ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ। ਵੀਡੀਓ ਹੈਗੀ ਆ ਕਿ ਗਲੇ ਉੱਪਰ ਰੇਵ ਲੀਰ ਆਪਾਂ ਕਿਵੇਂ ਲਾ ਸਕਦੇ ਹਾਂ ਬਿਲਕੁਲ ਸੌਖੇ ਤਰੀਕੇ ਨਾਲ। ਤੇ ਇਹਦੇ ਵਿੱਚ ਮੈਂ ਤੁਹਾਨੂੰ ਰੇਵ ਲੀਰ ਆ ਜਿਹੜੀ ਕੱਟਣੀ ਵੀ ਦੱਸੂਗੀ ਵੀਡੀਓ ਦੇ ਵਿੱਚ ਤੇ ਲਾਉਣੀ ਵੀ ਦੱਸੂਗੀ। ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਆਪਾਂ ਰੇਵ ਲੀਰ ਕੱਟਣੀ ਆ, ਆਪਣੇ ਕੋਲ ਵਾਧੂ ਕੱਪੜਾ ਬਚਿਆ ਹੈ। ਤੇ ਆਪਾਂ ਨੇ ਹੁਣ ਇਹਦੀ ਰੇਵ ਲੀਰ ਕਿਵੇਂ ਕੱਟਣੀ ਆ, ਇਹ ਹੁਣ ਚੌਰਸ ਕੱਪੜਾ ਇਸ ਤਰ੍ਹਾਂ ਲੰਬਾ ਹੈ, ਇਸ ਤਰ੍ਹਾਂ ਇੱਧਰ ਨੂੰ, ਇੱਧਰਲੀ ਸਾਈਡ ਤੋਂ ਚੌਰਸ ਆ ਬਿਲਕੁਲ ਵੀ। ਤੇ ਬਿਲਕੁਲ ਹੀ ਚੌਰਸ ਹੋਣ ਕਰਕੇ ਹੁਣ ਆਪਾਂ ਨੇ ਇਹਨੂੰ ਕੀ ਕਰਨਾ, ਇਸ ਤਰ੍ਹਾਂ ਆਪਾਂ ਨੇ ਇਹਨੂੰ ਰੇਵ ਲੀਰ ਕੱਟਣੀ ਹੈ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਫੋਲਡ ਕਰ ਲੈਣਾ। ਫੋਲਡ ਕਰਕੇ ਫਿਰ ਆਪਾਂ ਨੇ ਇਹਨੂੰ ਇੱਥੋਂ ਕੱਟ ਕਰ ਦੇਣਾ ਇਸ ਤਰ੍ਹਾਂ। ਦੋ ਲੀਰਾਂ ਆਪਾਂ ਨੇ ਇਹਦੇ ਵਿੱਚੋਂ ਰੇਵ ਲੀਰਾਂ ਜਿਹੜੀਆਂ ਨੇ ਕੱਟ ਲੈਣੀਆਂ ਨੇ ਗਲੇ ਉੱਪਰ ਲਾਉਣ ਨੂੰ। ਤੁਸੀਂ ਚਾਹੋ ਤਾਂ ਸਕੇਲ ਦੀ ਸਹਾਇਤਾ ਨਾਲ ਵੀ ਇੱਕ ਨਿਸ਼ਾਨੀ ਲਾ ਸਕਦੇ ਹੋ, ਨਹੀਂ ਸਿੱਧਾ ਵੀ ਤੁਸੀਂ ਕੱਟ ਸਕਦੇ ਹੋ ਕੈਂਚੀ ਨਾਲ ਇਸ ਤਰ੍ਹਾਂ। ਬਹੁਤ ਹੀ ਸੌਖਾ ਤਰੀਕਾ ਹੈ ਰੇਵ ਲੀਰ ਕੱਟਣ ਦਾ। ਤੇ ਹੁਣ ਮੈਂ ਇਹਨੂੰ ਜੜ ਕੇ ਦਿਖਾਉਂਗੀ ਤੁਹਾਨੂੰ ਵੀ ਜਿਹੜੀ ਆ ਸਿਲਾਈ ਆ ਆਪਾਂ ਨੇ ਕਿਵੇਂ ਲਾਉਣੀ ਆ। ਚੱਲਦੇ ਆ ਮਸ਼ੀਨ ਕੋਲ। ਜਿਹੜੀ ਆਪਾਂ ਰੇਵ ਲੀਰ ਕੱਟੀ ਆ ਉਹਦੇ ਵਿੱਚ ਜੋੜ ਲਗਾਉਣਾ ਤਾਂ ਆਪਾਂ ਇਸ ਤਰ੍ਹਾਂ ਜਿਹੜਾ ਜੋੜ ਆ ਉਹ ਲਾਉਣਾ। ਇੱਧਰਲੀ ਸਾਈਡ ਜਿਹੜੀ ਇੱਧਰਲੀ ਤਿੱਖੀ ਹੋਊਗੀ ਤੇ ਇੱਧਰਲੀ ਸਾਈਡ ਇੱਧਰ ਨੂੰ ਤਿੱਖੀ ਹੋਊਗੀ। ਜੇ ਇਸ ਤਰ੍ਹਾਂ ਦੇਖਦੇ ਆ ਆਪਾਂ, ਇਸ ਤਰ੍ਹਾਂ ਲਗਾ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਇਹ ਦੋਨੇ ਸਿੱਧੀਆਂ ਹੋਣ ਇਸ ਤਰ੍ਹਾਂ, ਇੱਕ ਪੁੱਠੀ ਹੋਵੇ ਇੱਕ ਸਿੱਧੀ। ਆਹ ਚੀਜ਼ ਆ ਜਿਹੜੀ ਇਹਨਾਂ ਦੀ ਸਕੇਲ ਵਾਂਗ ਸਿੱਧੀ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਜਿਹੜਾ ਇਹ ਜੋੜ ਆ ਉਹ ਲਗਾਉਣਾ। ਤੇ ਬਹੁਤ ਹੀ ਸੌਖਾ ਤਰੀਕਾ ਇਹ, ਇਸ ਤਰ੍ਹਾਂ ਜੋੜ ਲਗਾ ਲੈਣਾ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਲੀਰ ਆ ਜਿਹੜੀ ਰੇਵ ਹੋ ਜਾਂਦੀ ਹੈ ਇਹਦੇ ਨਾਲ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਨੂੰ ਗਲੇ ਉੱਪਰ ਆ ਜਿਹੜੀ ਅਟੈਚ ਕਰਾਂਗੇ। ਆ ਆਪਾਂ ਨੇ ਕਮੀਜ਼ ਲੈ ਲਿਆ, ਆਪਾਂ ਨੇ ਰੇਵ ਲੀਰ ਲੈ ਲਈ। ਆਪਾਂ ਨੇ ਰੇਵ ਲੀਰ ਇਸ ਤਰ੍ਹਾਂ ਉੱਪਰ ਧਰ ਦੇਣੀ ਆ। ਅੰਦਰਲੀਆਂ ਸਾਈਡ ਦੋਨੇ ਸਿੱਧੀਆਂ ਹੋਣ, ਕਮੀਜ਼ ਦੀ ਵੀ ਅੰਦਰਲੀ ਸਾਈਡ ਸਿੱਧੀ ਹੋਵੇ ਤੇ ਲੀਰ ਦੀ ਵੀ ਜਿਹੜੀ ਸਾਈਡ ਅੰਦਰਲੀ ਸਿੱਧੀ ਹੋਵੇ। ਤੇ ਹਲਕੇ ਹਲਕੇ ਹੱਥ ਨਾਲ ਆਪਾਂ ਨੇ ਇਸ ਤਰ੍ਹਾਂ ਲੀਰ ਆ ਜਿਹੜੀ ਇਹ ਲਗਾਉਣੀ ਆ। ਕੱਪੜੇ ਨੂੰ ਖਿੱਚਣਾ ਨਹੀਂ ਹੈਗਾ, ਨਾ ਹੀ ਆਪਾਂ ਨੇ ਕਮੀਜ਼ ਨੂੰ ਖਿੱਚਣਾ ਤੇ ਨਾ ਹੀ ਆਪਾਂ ਨੇ ਲੀਰ ਨੂੰ ਖਿੱਚਣਾ ਜਿਹੜੀ ਰੇਵ ਲੀਰ ਲਾ ਰਹੇ ਹਾਂ ਆਪਾਂ। ਜਿਸ ਤਰ੍ਹਾਂ ਇਹ ਆਪਣੇ ਆਪ ਸੈੱਟ ਬੈਠ ਰਹੀ ਹੈ ਉਹਨੂੰ ਉਸੇ ਤਰ੍ਹਾਂ ਹੀ ਸੈੱਟ ਬੈਠਣ ਦੇਣਾ ਆਪਾਂ ਨੇ, ਕਿਉਂਕਿ ਜੇ ਆਪਾਂ ਇਹਨੂੰ ਖਿੱਚਾਂਗੇ ਤਾਂ ਜਦੋਂ ਆਪਾਂ ਤਰਪਾਈ ਕਰਾਂਗੇ ਫਿਰ ਵਲ ਪੈਣਗੇ ਬਹੁਤ ਜ਼ਿਆਦਾ, ਲੀਰ ਆ ਜਿਹੜੀ ਫਿਰ ਸਫਾਈ ਦੇ ਨਾਲ ਨਹੀਂ ਲੱਗਣੀ। ਇਸ ਤਰ੍ਹਾਂ ਆਪਾਂ ਨੇ ਬਿਲਕੁਲ ਹੀ ਇਹਨੂੰ ਖਿੱਚਣਾ ਨਹੀਂ ਹੈਗਾ, ਜਿਸ ਤਰ੍ਹਾਂ ਇਹ ਆਪਣੇ ਆਪ ਸੈੱਟ ਬੈਠ ਰਹੀ ਹੈ ਉਸੇ ਤਰ੍ਹਾਂ ਹੀ ਆਪਾਂ ਨੇ ਇਹਨੂੰ ਲਗਾਉਣਾ। ਦੇਖ ਸਕਦੇ ਹੋ ਤੁਸੀਂ, ਹਲਕੇ ਹਲਕੇ ਹੱਥ ਨਾਲ ਆਪਾਂ ਨੇ ਘੁਮਾਉਂਦੇ ਰਹਿਣਾ ਕੱਪੜੇ ਨੂੰ।
ਬਹੁਤ ਹੀ ਸੌਖਾ ਤਰੀਕਾ, ਕੋਈ ਵੀ ਇਹਦੇ ਵਿੱਚ ਵਲ ਨਹੀਂ ਪਊਗਾ ਜਦੋਂ ਤੁਸੀਂ ਤਰਪਾਈ ਕਰੋਗੇ। ਬਹੁਤ ਹੀ ਸਫਾਈ ਦੇ ਨਾਲ ਜਿਹੜੀ ਇਹ ਲੀਰ ਆ ਲੱਗ ਕੇ ਤਿਆਰ ਹੁੰਦੀ ਹੈ ਗਲੇ ਉੱਪਰ। ਤਰਪਾਈ ਕਰਨ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ, ਆਪਣੇ ਆਪ ਹੀ ਇਹ ਮੁੜ ਜਾਂਦੀ ਆ। ਤੇ ਆਪਾਂ ਛੋਟੇ ਛੋਟੇ ਇੱਥੇ ਟੱਕ ਲਾਵਾਂਗੇ। ਟੱਕ ਆਪਾਂ ਨੇ ਕੱਪੜੇ ਦੇ ਉੱਪਰ ਹੀ ਲਾਉਣੇ ਨੇ, ਸਿਲਾਈ ਆਪਾਂ ਨੇ ਕੱਟਣੀ ਨਹੀਂ ਹੈਗੀ। ਜਿੱਥੇ ਗੋਲ ਸ਼ੇਪ ਆ ਉੱਥੇ ਵੀ ਆਪਾਂ ਨੇ ਟੱਕ ਲਗਾ ਦੇਣੇ ਨੇ। ਵਾਧੂ ਕੱਪੜਾ ਆਪਾਂ ਨੇ ਕੱਟ ਕਰ ਦੇਣਾ। ਹੁਣ ਆਪਾਂ ਲਗਾਈ ਹੈਗੀ ਉਹ ਆਪਾਂ ਨੇ ਇੱਧਰਲੀ ਸਾਈਡ ਨੂੰ ਕੱਢ ਲੈਣਾਗਾ, ਫਿਰ ਆਪਾਂ ਇਹਨੂੰ ਫੋਲਡ ਕਰਾਂਗੇ ਇਸ ਤਰ੍ਹਾਂ, ਇਸ ਤਰ੍ਹਾਂ। ਚਾਹੇ ਤੁਸੀਂ ਪਹਿਲਾਂ ਵੀ ਇਹਨੂੰ ਫੋਲਡ ਕਰ ਸਕਦੇ ਹੋ, ਚਾਹੇ ਸਿਲਾਈ ਲਗਾ ਕੇ ਫੇਰ ਫੋਲਡ ਕਰ ਸਕਦੇ ਹੋ ਇਸ ਤਰ੍ਹਾਂ। ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਹੈਗਾ, ਨਾਲੇ ਸਫਾਈ ਇੰਨੀ ਆਉਂਦੀ ਹੈ ਇੱਦਾਂ ਐਵੇਂ ਲੀਰ ਲਾਉਣ ਨਾਲ, ਬਹੁਤ ਹੀ ਜ਼ਿਆਦਾ ਸਫਾਈ ਆਉਂਦੀ ਆ ਤੇ ਬਹੁਤ ਹੀ ਸੌਖਾ ਤਰੀਕਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰ੍ਹਾਂ ਇੱਕ ਵਾਰ ਆਪਾਂ ਇਹਨੂੰ ਫੇਰ ਫੋਲਡ ਕਰ ਦਾਂਗੇ। ਜਿੰਨੀ ਬਰੀਕ ਰੱਖਣੀ ਚਾਹੁੰਦੇ ਹੋ ਤੁਸੀਂ ਇਹਨੂੰ ਓਨੀ ਬਰੀਕ ਹੀ ਰੱਖ ਸਕਦੇ ਹੋ। ਇਸ ਤਰ੍ਹਾਂ ਲਗਾਉਣ ਨਾਲ ਕੋਈ ਵੀ ਇਹਦੇ ਵਿੱਚ ਵਲ ਨਹੀਂ ਪਊਗਾ। ਦੇਖੋ ਤੁਸੀਂ, ਆਪਣੇ ਆਪ ਹੀ ਇਹ ਲੀਰ ਆ ਜਿਹੜੀ ਮੁੜੂਗੀ। ਦੇਖੋ, ਬਹੁਤ ਹੀ ਸਫਾਈ ਦੇ ਨਾਲ ਲੀਰ ਲੱਗ ਕੇ ਤਿਆਰ ਹੁੰਦੀ ਆ, ਦੇਖ ਸਕਦੇ ਹੋ। ਬਿਲਕੁਲ ਵੀ ਔਖੀ ਨਹੀਂ ਹੈਗੀ ਇਦਾਂ ਲੀਰ ਲਗਾਉਣੀ। ਦੇਖ ਸਕਦੇ ਹੋ ਤੁਸੀਂ, ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ ਇਹਨੂੰ ਮੋੜਨ ਦੇ ਵਿੱਚ, ਆਪਣੇ ਆਪ ਹੀ ਮੁੜ ਜਾਂਦੀ ਆ। ਤੇ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ, ਫਿਰ ਤਰਪਾਈ ਕਰ ਦਾਂਗੇ। ਦੇਖ ਸਕਦੇ ਹੋ ਤੁਸੀਂ ਕਿੰਨੀ ਸਫਾਈ ਦੇ ਨਾਲ ਜਿਹੜੀ ਇਹ ਲੀਰ ਲੱਗ ਕੇ ਤਿਆਰ ਹੋਈ ਆ, ਕੋਈ ਵੀ ਇਹਦੇ ਵਿੱਚ ਵਲ ਨਹੀਂ ਪਊਗਾ। ਦੇਖ ਸਕਦੇ ਹੋ ਤੁਸੀਂ, ਆਪਣੇ ਆਪ ਹੀ ਮੁੜ ਰਹੀ ਹੈ ਇਹ, ਦੇਖ ਸਕਦੇ ਹੋ। ਦੇਖੋ, ਕੋਈ ਵੀ ਇਹਦੇ ਵਿੱਚ ਵਲ ਨਹੀਂ ਪਊਗਾ, ਬਹੁਤ ਹੀ ਸਫਾਈ ਦੇ ਨਾਲ ਲੱਗੀ ਹੈ ਇਹ ਲੀਰ। ਤੁਸੀਂ ਨੇ ਵੀ ਇਸੇ ਤਰ੍ਹਾਂ ਹੀ ਲਾਉਣੀ ਹੈਗੀ ਲੀਰ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਲੱਗੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।